ਸਾਡਾ ਪਿੰਡ ਭੈਣੀ ਬਾਘਾ ਬਹੁਤ ਵੱਡੇ ਲੈਵਲ ਤੇ ਖੇਤੀ, ਜਿਵੇਂ ਫਸਲੀ ਚੱਕਰ ਬਲਦਾਚ, ਸਬਜ਼ੀਆਂ 'ਚ ਬਹੁਤ ਵੱਡਾ ਨਾਂ ਸਾਡੇ ਪਿੰਡ ਦਾ ਭੈਣੀ ਬਾਘੇ ਦਾ। ਤੇ ਸਾਨੂੰ ਸਰਕਾਰ ਵੱਲੋਂ ਕੋਈ ਐਵੇਂ ਦਾ ਨਹੀਂ ਹੈਗਾ ਵੀ ਤੁਹਾਨੂੰ ਜਾਂ ਕੋਈ ਆਹ ਦਿੱਤਾ ਜਾਵੇ, ਕੋਈ ਵੱਡੀ ਗੱਲ, ਕੋਈ ਫਸਲ ਮਰਦੇ ਤਾਂ ਮੁਆਵਜ਼ਾ ਨਹੀਂ, ਤਾਂ ਕੋਈ ਮੰਡੀਕਰਨ ਵੀ ਸਾਡਾ ਚੰਗਾ ਨਹੀਂ ਹੈਗਾ।
ਕਿਸਾਨ ਨੂੰ ਤਾਂ ਦਿੱਕਤ ਹੀ ਦਿੱਕਤ ਆ ਜੀ, ਵਪਾਰੀ ਕਦੇ ਪੈਸੇ ਲੈ ਕੇ ਭੱਜ ਗਿਆ, ਕਦੇ ਕੁਛ ਹੋ ਗਿਆ, ਕਦੇ ਮਾਰ ਹੀ ਮਾਰਾ ਨਹੀਂ ਕਿਸਾਨ ਨੂੰ ਤਾਂ। ਜਿੰਨਾ ਚਿਰ ਕਿਸਾਨ ਦੀ ਜੇਬ 'ਚ ਨਹੀਂ ਪੈਂਦੇ, ਉਨਾ ਚਿਰ ਤਾਂ ਮਾਰ ਹੀ ਮਾਰ ਹੈ ਜੀ।
ਇਹ ਉਹ ਕਿਸਾਨ ਨੇ ਜਿਨ੍ਹਾਂ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੇ ਡਿੱਗਦੇ ਪੱਧਰ ਦੇ ਮੱਦੇਨਜ਼ਰ ਕਣਕ ਝੋਨੇ ਦੀ ਰਵਾਇਤੀ ਖੇਤੀ ਛੱਡ ਕੇ ਫਸਲੀ ਵੰਨ-ਸੁਵੰਨਤਾ ਅਪਣਾਈ, ਪਰ ਇਹ ਬਦਲਾਅ ਇਹਨਾਂ ਨੂੰ ਰਾਸ ਨਹੀਂ ਆ ਰਿਹਾ। ਜ਼ਿਲ੍ਹਾ Mansa ਦੇ ਪਿੰਡ ਭੈਣੀ ਬਾਗਾ, ਬੁਰਜ ਰਾਠੀ, ਬੁਰਜ ਢਿਲਵਾਂ, ਉੱਬਾ ਜੋਹਾਰ ਕੇ ਸਣੇ ਠੂਠੀਆਂ ਵਾਲਾ ਨਾਲ ਸੰਬੰਧਿਤ ਇੱਕ ਕਿਸਾਨ ਵੱਡੇ ਪੱਧਰ ਤੇ ਸ਼ਿਮਲਾ ਮਿਰਚ, ਖਰਬੂਜਾ, ਮਟਰ ਅਤੇ ਤਰਬੂਜ਼ ਦੀ ਕਾਸ਼ਤ ਕਰਦੇ ਨੇ। ਪਰ ਸਮੱਸਿਆ ਇਹ ਹੈ ਕਿ ਇਹਨਾਂ ਫਸਲਾਂ ਦਾ ਨਾ ਤੇ ਵਾਜਬ ਮੁੱਲ ਮਿਲਦਾ ਪਿਆ ਹੈ ਤੇ ਨਾ ਹੀ ਮੰਡੀਕਰਨ ਦੀ ਸਹੂਲਤ ਹੈ, ਜਿਸ ਕਾਰਨ ਇਹਨਾਂ ਕਿਸਾਨਾਂ ਦਾ ਫਸਲੀ ਵੰਨ-ਸੁਵੰਨਤਾ ਤੋਂ ਮੋਹ ਭੰਗ ਹੁੰਦਾ ਜਾ ਰਿਹਾ ਹੈ। ਕਿਸਾਨਾਂ ਦੀ ਮੰਗ ਹੈ ਕਿ ਪੰਜਾਬ ਸਰਕਾਰ ਮੰਡੀਆਂ ਵਿੱਚ ਇਹਨਾਂ ਫਸਲਾਂ ਦਾ ਮੰਡੀਕਰਨ ਕਰੇ ਤਾਂ ਜੋ ਉਹ ਆਪਣੀ ਫਸਲ ਖੁਦ ਵੇਚ ਸਕਣ, ਫਸਲਾਂ ਨੂੰ ਦੂਜੇ ਸੂਬਿਆਂ ਵਿੱਚ ਭੇਜਣ ਦੇ ਪ੍ਰਬੰਧ ਕੀਤੇ ਜਾਣ ਅਤੇ ਫਸਲਾਂ ਖਰਾਬ ਹੋਣ ਤੇ ਸਰਕਾਰ ਮੁਆਵਜ਼ਾ ਦੇਣ ਦੇ ਨਾਲ-ਨਾਲ ਇਹਨਾਂ ਫਸਲਾਂ ਤੇ ਸਬਸਿਡੀ ਵੀ ਦਿੱਤੀ ਜਾਵੇ।
ਖੁਸ਼ਹਾਲ ਤਾਂ ਜੀ ਇਹੀ ਆ, ਜੇ ਕੋਈ ਸਰਕਾਰ ਸਾਨੂੰ ਰੇਟ ਬੰਨੇ, ਫਸਲ ਦਾ ਰੇਟ ਬੰਨੇ, ਪੱਕਾ ਹੱਲ ਕਰੇ ਇਹਦਾ ਵੀ ਆਹ ਰੇਟ ਆ ਭਾਈ, ਉਸ ਹਿਸਾਬ ਨਾਲ ਖੁਸ਼ਹਾਲੀ ਹੋਊਗੀ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਭਾਈ ਕਣਕ ਝੋਨੇ ਤੋਂ ਇਲਾਵਾ ਨਿਕਲ ਕੇ, ਵੀ ਝੋਨੇ 'ਚ ਪਾਣੀ ਬਹੁਤ ਖਪਤ ਹੁੰਦਾ ਸੀ, ਨਿਕਲ ਕੇ ਉਸ ਪਾਸੋਂ ਅਸੀਂ ਹੋਰ ਪਾਸੇ ਵੀ ਆ ਫਸਲ ਦੀ ਚੱਕਰ ਅਪਣਾਇਆ, ਪਰ ਸਰਕਾਰ ਸਾਡੇ ਕੰਨੀ ਕੋਈ ਗੌਰ ਨਹੀਂ ਕਰ ਰਹੀ। ਸਰਕਾਰ ਸੁੱਤੀ ਪਈ ਆ, ਭਗਵੰਤ ਮਾਨ ਸਰਕਾਰ।
ਜਦੋਂ ਇਹਦੇ ਭਾਅ ਦੀ ਗੱਲ ਆਉਂਦੀ ਹੈ, ਉਦੋਂ ਕੋਈ ਨਹੀਂ ਕਿਸਾਨ ਕੰਨੀ ਦੇਖਦਾ, ਸਬਜ਼ੀ ਕਾਸ਼ਤਕਾਰ ਕੰਨੀ, ਉਦੋਂ ਸੜਕਾਂ ਤੇ ਸੁੱਟਣੀ ਪੈਂਦੀ ਹੈ। ਤੇ ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਵੀ ਇਹ ਤੇ ਸਬਸਿਡੀ ਦਿੱਤੀ ਜਾਵੇ, ਇਹਦਾ ਮੰਡੀਕਰਨ ਕੀਤਾ ਜਾਵੇ, ਕਿਸਾਨ ਜਿਹੜੇ ਸਬਜ਼ੀ ਕਾਸ਼ਤਕਾਰ ਆ, ਉਹਨਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਘੱਟੋ ਘੱਟ ਸਰਕਾਰ ਨੂੰ ਸੋਚਣਾ ਚਾਹੀਦਾ।
ਸਰਕਾਰ ਦੀ ਬੇਰੁਖੀ ਤਾਂ ਇਹਨਾਂ ਕਿਸਾਨਾਂ ਲਈ ਵੱਡੀ ਪਰੇਸ਼ਾਨੀ ਬਣ ਹੀ ਰਹੀ ਹੈ, ਪਰ ਨਾਲ ਹੀ ਇਹਨਾਂ ਕਿਸਾਨਾਂ ਨੂੰ ਇਸ ਗੱਲ ਦਾ ਵੀ ਰੰਜ ਹੈ ਕਿ ਖੇਤੀਬਾੜੀ ਵਿਭਾਗ ਵੀ ਇਹਨਾਂ ਦੀ ਬਾਂਹ ਨਹੀਂ ਫੜ ਰਿਹਾ, ਜਿਸ ਕਰਕੇ ਇਹਨਾਂ ਨੂੰ ਹੋਰ ਵੀ ਕਈ ਕਿਸਮ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਰਕੇ ਇਹਨਾਂ ਦੇ ਪੱਲੇ ਸਿਰਫ ਖੱਜਲ ਖੁਆਰੀ ਹੀ ਪੈਂਦੀ ਹੈ।
ਸਰਕਾਰ ਵੱਲੋਂ ਸਾਡੇ ਕੋਲੇ ਕੋਈ ਨਹੀਂ ਜੀ ਕੁਛ ਆ ਰਿਹਾ ਜੀ, ਨਾ ਖੇਤੀਬਾੜੀ ਮਹਿਕਮਾ ਸਾਡੇ ਕੋਲੇ ਗੇੜਾ ਮਾਰਦਾ ਹੈ ਕੋਈ। ਜੇ ਕੋਈ ਬਿਮਾਰੀ ਠਮਾਰੀ ਪੈਂਦੀ ਹੈ ਜੀ ਵੀ ਜਾਂ ਕੋਈ ਫੰਗੀਸਾਈਡ ਕੋਈ ਆਉਂਦਾ ਜੀ, ਕੋਈ ਨਹੀਂ ਸਾਡੇ ਕੋਲੇ ਆਉਂਦਾ ਜੀ। ਖਰਚਾ ਆ ਜੀ ਇਹ ਲੱਖ ਰੁਪਇਆ ਆਉਂਦਾ ਕਿੱਲੇ ਤੇ ਜੀ ਸ਼ਿਮਲਾ ਮਿਰਚ ਤੇ। ਬਾਕੀ ਸਿਰੇ ਸਾਰੇ ਕਾਹੇ ਦੀ ਮਹਿੰਗਾਈ ਆ ਜੀ, ਲਫਾਫਾ, ਤਾਰ ਤੱਪਾ ਤੇ ਹੋਰ ਬੀਜ ਦਾ ਬਹੁਤ ਮਹਿੰਗਾ ਜ਼ਿਆਦੇ ਆ ਜੀ, ਤੇ ਸਪਰੇਹਾਂ ਬਹੁਤ ਮਹਿੰਗੀਆਂ ਨੇ ਜੀ। ਰੇਟ ਇਹਦਾ ਆਉਂਦਾ ਨਹੀਂ ਜੀ, ਕਈ ਸਾਲ ਤੋਂ ਲੈ ਕੇ ਰੇਟ ਨਹੀਂ ਆਉਂਦਾ, ਕਰੋਨਾ ਤੋਂ ਬਾਅਦ ਰੇਟ ਆਇਆ ਨਹੀਂ ਜੀ। ਖੁਸ਼ਹਾਲ ਤਾਂ ਜੀ ਸਰਕਾਰ ਦੇ ਸੋਚੇ ਕੋਈ ਇਹਦੇ ਵੱਲ ਜੀ, ਸਰਕਾਰ ਕੁਛ ਮਾੜਾ ਮੋਟਾ ਸੋਚੇ ਜੀ ਕਿ ਇਹਨਾਂ ਨੂੰ ਖੇਤੀਬਾੜੀ ਮਹਿਕਮੇ ਨੇ ਸਾਡੇ ਕੋਲੇ ਭੇਜੇ, ਕੋਈ ਕੁਛ ਨਹੀਂ ਆਉਂਦਾ ਜੀ ਸਾਡੇ ਕੋਲੇ।
ਸੋ ਲੋੜ ਹੈ ਕਿ ਸਰਕਾਰ ਅਤੇ ਖੇਤੀਬਾੜੀ ਵਿਭਾਗ ਫਸਲੀ ਵੰਨ-ਸੁਵੰਨਤਾ ਅਪਣਾਉਣ ਦਾ ਕਿਸਾਨਾਂ ਨੂੰ ਨਾ ਸਿਰਫ ਹੋਕਾ ਦੇਵੇ, ਸਗੋਂ ਇਹਨਾਂ ਦੀ ਬਾਂਹ ਵੀ ਫੜੇ ਅਤੇ ਫਸਲਾਂ ਦਾ ਵਾਜਬ ਮੁੱਲ, ਮੰਡੀਕਰਨ, ਫਸਲਾਂ ਦੇ ਖਰਾਬੇ ਦਾ ਮੁਆਵਜ਼ਾ ਅਤੇ ਲੋੜੀਂਦੀ ਸਬਸਿਡੀ ਮੁਹੱਈਆ ਕਰਵਾਈ ਜਾਵੇ, ਤਾਂ ਜੋ ਇਹਨਾਂ ਕਿਸਾਨਾਂ ਦਾ ਫਸਲੀ ਵੰਨ-ਸੁਵੰਨਤਾ ਤੋਂ ਮੋਹ ਭੰਗ ਨਾ ਹੋਵੇ ਅਤੇ ਹੋਰ ਵੀ ਕਿਸਾਨ ਫਸਲੀ ਵੰਨ-ਸੁਵੰਨਤਾ ਅਪਣਾਉਣ ਪ੍ਰਤੀ ਉਤਸ਼ਾਹਤ ਹੋਣ। PTC news ਲਈ mansa ਤੋਂ ਨਵਦੀਪ ਆਹਲੂਵਾਲੀਆ ਦੀ ਰਿਪੋਰਟ।